ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੰਗਰ ਸੇਵਾ ਸੁਸਾਇਟੀ ਵੱਲੋਂ 169ਵਾਂ ਲੰਗਰ, 169, 169ਵਾਂ ਲੰਗਰ ਲੜੀਵਾਰ ਹਰ ਐਤਵਾਰ ਲਗਾਇਆ ਜਾਂਦਾ ਹੈ ਜੀ। ਅੱਜ ਕੜ੍ਹੀ ਚਾਵਲ ਤੇ ਚਟਨੀ।
ਸਾਰਾ ਹੀ ਪਾਉਣਾ ਕਿ?
ਅੱਜ ਦਾ ਇਹ 169ਵਾਂ ਲੰਗਰ ਲੜੀਵਾਰ ਲਗਾਇਆ ਜਾ ਰਿਹਾ ਹੈ ਜੀ। ਸਾਡੇ ਮੈਂਬਰ ਸਾਰੇ ਸੇਵਾ ਕਰ ਰਹੇ ਹਨ। ਇਹ ਲੰਗਰ ਜਨਤਾ ਦੇ ਸਹਿਯੋਗ ਨਾਲ ਲਗਾਇਆ ਜਾਂਦਾ ਹੈ ਜੀ। ਅਸੀਂ ਸਾਰੇ ਜਨਤਾ ਦਾ ਸਹਿਯੋਗ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 10 ਵਜੇ ਸ਼ੁਰੂ ਹੋ ਗਿਆ ਜੀ।
ਉਹ ਤੁਹਾਨੂੰ ਫਾਇਦਾ ਵੀਰੇ।
ਅੱਜ ਦਾ 169ਵਾਂ ਲੰਗਰ ਹੈ ਜੀ, ਲੜੀਵਾਰ ਹਰ ਐਤਵਾਰ ਨੂੰ ਲਗਾਇਆ ਜਾਂਦਾ ਹੈ। ਅੱਜ ਦੇ ਲੰਗਰ ਲਾਉਣ ਦੀ ਸੇਵਾ ਸਾਡੇ ਪ੍ਰਿੰਸ ਜੀ ਵੱਲੋਂ ਆ, ਉਹਨਾਂ ਦੇ ਪਰਿਵਾਰ ਵੱਲੋਂ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਸਾਨੂੰ ਸੇਵਾ ਦਿੰਦੇ ਰਹਿਣਗੇ। ਇੱਥੇ ਆਏ ਉਹਨਾਂ ਦਾ ਜੀ ਆਇਆਂ ਆਖਦੇ ਹਾਂ, ਧੰਨਵਾਦ ਵੀ ਕਰਦੇ ਹਾਂ। ਇੱਕ ਜੈਕਾਰਾ ਲਾ ਦਿਓ ਜੀ, ਬੋਲੇ ਸੋ ਨਿਹਾਲ।
ਜੈਕਾਰਾ ਵੀਰ ਬਜਰੰਗੀ।
ਡਰਾਈਵਰ ਚਲਿਆ ਗਿਆ ਸੰਤਾਂ।
ਬਾਬਾ ਨੰਦ ਸਿੰਘ ਜੀ ਦੇ ਚੱਲਦੇ ਲੰਗਰ ਸਿੰਘ ਛਕ ਲੈ ਚੌਂਕੜਾ ਲਾ ਕੇ। ਬਾਬਾ ਨੰਦ ਸਿੰਘ ਜੀ ਦੇ ਚੱਲਦੇ ਲੰਗਰ ਸਿੰਘ ਛਕ ਲੈ ਚੌਂਕੜਾ ਲਾ ਕੇ। ਬਾਬਾ ਨੰਦ ਸਿੰਘ ਜੀ ਦੇ ਚੱਲਦੇ ਲੰਗਰ ਸਿੰਘ ਛਕ ਲੈ ਚੌਂਕੜਾ ਲਾ ਕੇ।
ਗੁਰੂ ਨਾਨਕ ਤੈਂ ਧਾਰਨ ਗੁਰੂ ਨਾਨਕ।
ਲੰਗਰ ਚੱਲਦਾ ਏ ਦਾਤਾ, ਲੰਗਰ ਚੱਲਦਾ ਏ ਦਾਤਾ, ਲੰਗਰ ਚੱਲਦਾ
ਠੀਕ ਹੈ ਜੀ, ਮਿਹਰਬਾਨੀ।
ਇਸ ਮਾਲਕ ਹਰ ਇੱਕ ਬੂੰਦ ਜਾਂ ਸਾਗਰ ਵਗਦਾ ਏ ਦਾਤਾ, ਤੇਰੇ ਅਧੀਨ ਪਈਆਂ ਦਾ ਲੰਗਰ ਅੱਜ ਵੀ ਚੱਲਦਾ ਏ ਦਾਤਾ, ਤੇਰੇ ਅਧੀਨ ਪਈਆਂ ਦਾ ਲੰਗਰ ਅੱਜ ਵੀ ਚੱਲਦਾ ਏ ਦਾਤਾ, ਲੰਗਰ ਚੱਲਦਾ ਏ ਦਾਤਾ, ਲੰਗਰ। ਅੱਜ ਬਣ ਗਈ ਗੁਰੂ ਕੀ ਪਤਾ ਚੱਲਦਾ ਏ ਦਾਤਾ, ਤੇਰੇ ਅਧੀਨ ਪਈਆਂ ਦਾ ਲੰਗਰ ਅੱਜ ਵੀ ਚੱਲਦਾ ਏ ਦਾਤਾ, ਤੇਰੇ ਅਧੀਨ ਪਈਆਂ ਦਾ ਲੰਗਰ ਅੱਜ ਵੀ ਚੱਲਦਾ ਏ ਦਾਤਾ, ਲੰਗਰ ਚੱਲਦਾ ਏ ਦਾਤਾ, ਲੰਗਰ ਚੱਲਦਾ ਏ ਦਾਤਾ, ਲੰਗਰ ਚੱਲਦਾ ਏ ਦਾਤਾ, ਲੰਗਰ ਚੱਲਦਾ ਏ ਦਾਤਾ।
ਹੱਥ ਜੋੜ ਕੇ ਬੇਨਤੀ ਸਾਡੀ, ਸੰਗਤੇ ਨਾ ਠੁਕਰਾਇਓ ਜੀ। ਹੱਥ ਜੋੜ ਕੇ ਬੇਨਤੀ ਸਾਡੀ, ਸੰਗਤੇ ਨਾ ਠੁਕਰਾਇਓ ਜੀ। ਜਰਾ ਗੱਡੀ ਸਾਈਡ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ। ਗੱਡੀ ਸਾਈਡ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ। ਜਰਾ ਗੱਡੀ ਸਾਈਡ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ। ਕਰਮਾਂ ਵਾਲੇ ਨੂੰ ਹੈ ਮਿਲਦਾ ਗੁਰੂ ਘਰ ਦਾ ਪ੍ਰਸ਼ਾਦਾ। ਸਭ ਦਾ ਮਨ ਪ੍ਰਸੰਨ ਹੋਇਆ ਭਾਵੇਂ ਥੋੜਾ ਥੋੜਾ ਖਾਧਾ। ਸਭ ਦਾ ਮਨ ਪ੍ਰਸੰਨ ਹੋਇਆ ਭਾਵੇਂ ਥੋੜਾ ਥੋੜਾ ਖਾਧਾ। ਕਾਰਜ ਹੋਣੇ ਸਭ ਦੇ ਪੂਰੇ, ਸ਼ਰਧਾ ਨਾਲ ਧਿਆਇਓ ਜੀ। ਕਾਰਜ ਹੋਣੇ ਸਭ ਦੇ ਪੂਰੇ, ਸ਼ਰਧਾ ਨਾਲ ਧਿਆਇਓ ਜੀ। ਜਰਾ ਗੱਡੀ ਸਾਈਡ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ। ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ। ਗੱਡੀ ਸਾਈਡ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ। ਜਰਾ ਗੱਡੀ ਸਾਈਡ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ।
ਨਾਲ ਹੀ ਆ ਕੇ ਕੜਛੀ ਫੜ ਲਈ।
ਭੱਜ ਕੇ ਲੋਕੋ ਸਿੰਘੋ ਆ ਗਈ ਸੰਗਤਾਂ ਭਰੀ ਟਰਾਲੀ। ਸੇਵਾ ਉੱਤੇ ਲੱਗ ਗਿਆ ਬਈ ਹੁਣ ਸੁੱਖੀ ਦੇ ਨਾਲ ਪਾਲੀ। ਸੇਵਾ ਉੱਤੇ ਲੱਗ ਗਿਆ ਬਈ ਹੁਣ ਸੁੱਖੀ ਦੇ ਨਾਲ ਪਾਲੀ। ਮੈਂ ਵੀ ਛਕ ਲਾਂ ਦੋ ਪ੍ਰਸ਼ਾਦੇ, ਮੇਰੇ ਹੱਥ ਧਵਾਇਓ ਜੀ। ਮੈਂ ਵੀ ਛਕ ਲਾਂ ਦੋ ਪ੍ਰਸ਼ਾਦੇ, ਮੇਰੇ ਹੱਥ ਧਵਾਇਓ ਜੀ। ਜਰਾ ਗੱਡੀ ਸਾਈਡ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ। ਗੱਡੀ ਸਾਈਡ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ। ਜਰਾ ਗੱਡੀ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ।
ਇੱਥੋਂ ਫੋਟੋ ਖਿੱਚੀ ਹੋਈ ਨਾਲ ਹੀ।
ਕਿਉਂ ਨੀ ਬੰਦਿਆ ਕਰਦਾ ਪਾਸੇ ਪਾਪ ਪਖੰਡਾਂ ਨੂੰ, ਸਿਰ ਤੇ ਚੱਕੀ ਫਿਰਦਾ ਕਿਉਂ ਭਰਮਾਂ ਦੀਆਂ ਪੰਡਾਂ ਨੂੰ? ਕਦੇ ਵੀ ਚੱਕੀ ਸਿਰ ਤੋਂ ਰੱਬ ਦੀ ਛੱਤ ਨਹੀਂ ਜਾ ਸਕਦੀ। ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ। ਬਾਬਾ ਮਿੱਟੀਆਂ ਚਲਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ।
ਨਾਲ ਲੱਗ ਜਾਓ।
ਦਿਸਦਾ ਏ ਨਾਲ।
Hello, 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 1, 2, 3. ਅੱਜ ਸਾਡੇ ਵਿੱਚ ਸਾਡੇ ਵੀਰ ਜੀ ਸੁਖਵਿੰਦਰ ਬਾਬਾ ਜੀ ਟ੍ਰੈਫਿਕ ਇੰਚਾਰਜ ਆਪਣੀ ਟੀਮ ਦੇ ਨਾਲ ਆਏ ਆ। ਅਸੀਂ ਉਹਨਾਂ ਦਾ ਇੱਥੇ ਆਏ ਜੀ ਆਇਆਂ ਵੀ ਆਉਂਦੇ ਹਾਂ ਤੇ ਧੰਨਵਾਦ ਵੀ ਕਰਦੇ ਹਾਂ।
ਇਸੇ ਲਈ ਚਲਾਉਂਦਾ ਏ ਲੰਗਰ ਖਾਲਸਾ। ਬਾਬੇ ਨਾਨਕ ਦੇ ਨੀਹਾਂ ਦੇ ਵਿਆਜ ਨਾਲ ਸਾਰੀ ਦੁਨੀਆ ਤੇ ਲਾਉਂਦਾ ਏ ਲੰਗਰ ਖਾਲਸਾ। ਹੋ ਬਾਬੇ ਨਾਨਕ ਦੇ ਨੀਹਾਂ ਦੇ ਵਿਆਜ ਨਾਲ ਦੁਨੀਆ ਤੇ ਲਾਉਂਦਾ ਏ ਲੰਗਰ ਖਾਲਸਾ।
ਹੈਲੋ, hello, hello, hello. ਅੱਜ ਸਾਡੇ ਵਿੱਚ ਸਾਡੇ ਵੀਰ ਜੀ ਸੁਖਵਿੰਦਰ ਬਾਬਾ ਜੀ ਟ੍ਰੈਫਿਕ ਇੰਚਾਰਜ ਆਪਣੀ ਟੀਮ ਦੇ ਨਾਲ ਆਏ ਆ। ਅਸੀਂ ਉਹਨਾਂ ਦਾ ਇੱਥੇ ਆਏ ਜੀ ਆਇਆਂ ਵੀ ਆਉਂਦੇ ਹਾਂ ਤੇ ਧੰਨਵਾਦ ਵੀ ਕਰਦੇ ਹਾਂ।
ਇਸੇ ਲਈ ਚਲਾਉਂਦਾ ਏ ਲੰਗਰ ਖਾਲਸਾ। ਬਾਬੇ ਨਾਨਕ ਦੇ ਨੀਹਾਂ ਦੇ ਵਿਆਜ ਨਾਲ ਸਾਰੀ ਦੁਨੀਆ ਤੇ ਲਾਉਂਦਾ ਏ ਲੰਗਰ ਖਾਲਸਾ। ਹੋ ਬਾਬੇ ਨਾਨਕ ਦੇ ਨੀਹਾਂ ਦੇ ਵਿਆਜ ਨਾਲ ਦੁਨੀਆ ਤੇ ਲਾਉਂਦਾ ਏ ਲੰਗਰ ਖਾਲਸਾ। ਆਸਰੇ ਨੂੰ ਆਸਰਾ ਏ ਕੌਮ ਜਾ ਕੇ ਦਵੇ।
ਤੇਰਾ ਸ਼ੁਕਰ ਦਾਤਿਆ। ਜ਼ਿੰਦਗੀ ਰਹੀ ਹੈ, ਜ਼ਿੰਦਗੀ ਰਹੀ ਹੈ ਗੁਜ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।
ਆਵੇ।
ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।